ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਮੈਂ ਤੁਹਾਡਾ ਆਪਣਾ ਛੋਟਾ ਵੀਰ deep Sahota ਤੇ ਅੱਜ ਜਾਵਾਂਗੇ ਆਪਾਂ ਮਾਝੇ ਤੇ ਮਿਲਦੇ ਆ ਤੁਹਾਨੂੰ ਮਿੱਤਰੋ ਮਾਝੇ ਤੇ। ਆਪਾਂ ਲੈਣ ਚੱਲੇ ਅੱਜ ਲਵ ਨੂੰ, ਉਹਨੇ ਜਾਣਾ ਸੀ ਕਿਤੇ ਐਮਰਜੈਂਸੀ ਕੰਮ ਤੇ ਦੱਸਾਂਗੇ ਕਿੱਥੇ ਚੱਲਿਆ ਸੀਕਰਟ ਕੰਮ। ਮਿਲਦੇ ਆ ਚਲੋ ਫਿਰ ਮਾਝੇ। ਹਾਂਜੀ, ਆਪਾਂ ਪਹੁੰਚ ਗਏ ਸੀ ਹਰੀਕੇ ਤੇ ਰੁਕੇ ਸੀ ਪੰਪ ਤੇ। ਗੱਗੀ ਕਹਿੰਦਾ ਤੇਹ ਬੜੀ ਲੱਗੀ ਆ ਤੇ ਆਪਾਂ ਗੱਗੀ ਨੂੰ ਪਿਆਉਣ ਲੱਗੇ ਪਾਣੀ ਪੂਣੀ ਤੇ ਅੱਗੇ ਪਿਆਵਾਂਗੇ ਮੁੰਡੇ ਨੂੰ ਜੂਸ ਤੇ ਚੱਲਦੇ ਆ। ਲੇਟ ਕਾਫੀ ਹੋ ਗਏ, ਘਰੋਂ ਇੱਕ ਵੇਲੇ ਤੁਰੇ ਸੀ ਤੇ ਜਾਂਦੇ ਹੁਣ ਅਸੀਂ ਉਹਨੂੰ ਲੈਣ ਤੇ ਗਗਨਾ ਮਗਰ ਆ ਰਿਹਾ ਵਾ ਬਾਈਕ ਲੈ ਕੇ ਤੇ ਫਿਰ ਮਿਲ। ਆਪਾਂ ਭਿੱਖੀਵਿੰਡ ਆ ਗਏ ਸੀ ਤੇ ਉਸ ਤੋਂ ਬਾਅਦ ਜਾਵਾਂਗੇ ਢੰਡ, ਢੰਡ ਮੰਡੀ। ਉੱਥੋਂ ਲਵ ਨੂੰ ਲੈ ਕੇ ਤੇ ਗੱਗੀ ਨੂੰ ਛੱਡਾਂਗੇ ਉੱਥੇ ਤੇ ਲਵ ਨੂੰ ਲੈ ਆਵਾਂਗੇ ਘਰੇ। ਗੱਗੋ ਬੂਹੇ ਆ ਗਿਆ ਤੇ ਇੱਥੇ ਆਪਣੀ ਅਠਾਨਵੇਂ ਸੋਲਾਂ ਵੀ ਹੋਊਗੀ ਖੜੀ ਤੇ ਬਾਬਾ ਵੀ ਬੈਠਾ ਹੋਊ ਕਿਤੇ ਨਾ ਕਿਤੇ। ਤੇ ਗੱਡੀ ਕੋਲੇ ਪਲਾਨ ਪਾਣੀ ਰੁਕਣ ਦਾ ਤੇ ਅਠਾਨਵੇਂ ਸੋਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੀ ਖੜੀ ਆ ਖੜੀ ਦੇ ਅਠਾਨਵੇਂ ਸੋਲਾਂ।
ਉਹ ਖੜੀ ਆਪਣੀ ਅਠਾਨਵੇਂ ਸੋਲਾਂ।
ਆ ਗਏ ਗੱਡੀਆਂ ਕੋਲ ਤੇ ਫਾਈਨਲੀ ਲਵ ਕੋਲੇ ਗਏ ਆ ਪਹੁੰਚ ਤੇ ਇਹਨੂੰ ਆਪਾਂ ਆਏ ਆ ਲੈਣ ਤੇ ਆ ਆਪਾਂ ਇਹਨਾਂ ਨੂੰ ਦਿੰਦੇ ਆ ਆਈਸਕ੍ਰੀਮ ਤੇ ਮੁੰਡੇ ਖਾਣਗੇ ਆਈਸਕ੍ਰੀਮ। ਮੁੰਡਿਆਂ ਨੇ ਖੋਲਤੀ ਆਈਸਕ੍ਰੀਮ ਤੇ ਪਾਤਾ ਗੇੜਾ ਤੇ ਇਧਰ ਗੱਗੀ ਲੱਗਾ ਗੱਡੀ ਤੋਰਨ।
ਤੇ ਭਾਈ ਤੁਸੀਂ
ਜਸ਼ਨ ਤੇ ਲਵ ਡੱਬੇ ਦੀ ਖੂਬ ਇੱਜ਼ਤ ਮਾਣ ਕਰ ਰਹੇ ਆ। ਇੱਧਰ ਰੋਟੀ ਵਾਲਾ ਭਾਊ ਆਇਆ, ਰੋਟੀ ਦਾ ਕਹਿਣ।
ਲੱਸੀ ਸੰਗਲੀ ਲੈ ਗਿਆ ਠੀਕ ਆ। ਓਕੇ, ਥੋੜਾ ਪਰੇ ਕਰ ਲੈ, ਐਸਾ ਰੱਜੀ ਹੁੰਦੇ ਆ ਡਰਾਈਵਰ।
ਮਾਮਾ ਫੜੇ ਗੱਲ ਆ, ਫੜਾ ਹੀ ਆ ਮਾਮਾ।
ਕਿੰਨੂਆਂ ਦੇ ਬੂਟੇ ਬਾਈ ਨੇ ਪੰਪ ਤੇ ਬਾਗ ਬਣਾਇਆ ਪਿਆ। ਇੱਧਰ ਮੁੰਡੇ ਠੰਡਾ ਠੰਡਾ ਚਿਲਡ ਪਾਣੀ ਪੀ ਰਹੇ ਆ। ਹੁਣ ਵਾਪਸੀ ਘਰ ਨੂੰ ਤੁਰ ਪਏ ਸੀ ਤੇ ਮਿਲਦੇ ਆ ਤੁਹਾਨੂੰ ਹੁਣ ਆਪਾਂ ਜੀਰੇ ਜਾ ਕੇ। ਫਾਈਨਲੀ ਫਿਰ ਉਸੇ ਦੁਕਾਨ ਤੇ ਜਿੱਥੇ ਆਪਾਂ ਇੱਕ ਦੋ ਦਿਨ ਪਹਿਲਾਂ ਬਰਗਰ ਖਾਦੇ ਸੀ ਤੇ ਅੱਜ ਲੱਗੀ ਭੁੱਖ ਤੇ ਲਵ ਹੋਣੀ ਕਹਿੰਦੇ ਆਪਾਂ ਬਰਗਰ ਖਾਈਏ ਤੇ ਵੀਰ ਹੋਣੀ ਲੱਗਿਆ ਰੈਡੀ ਕਰਨ ਬਰਗਰ ਤੇ ਖਾਂਦੇ ਆ ਫਿਰ। ਭੁੱਖ ਲੱਗੀ ਆ ਬਹੁਤ। ਗੱਗੀ ਨੂੰ ਛੱਡਤਾ ਗੱਡੀ ਕੋਲੇ ਪਿੰਡ ਪਿੰਡ ਤੇ ਇਹ ਉੱਥੋਂ ਉੱਥੇ ਆ ਫਾਸਟ ਫੂਡ ਬਰਗਰ ਬਾਈ ਬਹੁਤ ਸਰਾਬ ਬਣਾਉਂਦਾ ਤੇ ਅਸੀਂ ਕਿਹਾ ਚੱਲ ਖਾ ਕੇ ਚੱਲਦੇ ਆ। ਲਓ ਵੀ ਬਰਗਰ ਹੋ ਕੇ ਰੈਡੀ ਤੇ ਵੀਰ ਲੈ ਆਇਆ ਬਰਗਰ ਤੇ ਖਾਂਦੇ ਆ, ਭੁੱਖ ਲੱਗੀ।
ਇਹ ਕੀ ਹੈ? ਗਰਬਰ ਆ, ਗਰਬਰ।
ਇਹ ਗਰਬਰ ਆ ਤੇ ਖਾਂਦੇ ਆ ਹੁਣ ਆਪਾਂ ਬਰਗਰ।
ਚਲ ਜਲਦੀ ਖਾ ਲੈ ਚੱਲੀਏ ਆਪਾਂ ਬ੍ਰੈਡਾਂ ਬ੍ਰੈਡਾਂ।
ਕਰੋ ਲਵ ਕਰੂਗਾ ਟੇਸਟ। ਤੁਰ ਪਏ ਸੀ ਆਪਾਂ ਉੱਥੋਂ ਤੇ ਮਿਲਦੇ ਆ ਤੁਹਾਨੂੰ ਹੁਣ ਜੀਰੇ। ਆਪਾਂ ਲੰਘ ਗਏ ਆ ਫਾਈਨਲੀ ਆਪਾਂ ਘਰੇ ਪਹੁੰਚ ਗਏ ਸੀ ਤੇ ਇਹ ਤੋਂ ਬਾਅਦ ਜਾਵਾਂਗੇ ਲਵ ਨੂੰ ਬੱਸ ਸਟੈਂਡ ਛੱਡਣਾ ਤੇ ਉਹਨੂੰ ਕਿਤੇ ਉਹਨੇ ਜਾਣਾ ਸੀ, ਕੰਮ ਸੀਗਾ ਉਹਨੂੰ ਤੇ ਮਿਲਦੇ ਆ ਫਿਰ ਆਪਾਂ ਬੱਸ ਸਟੈਂਡ। ਆਪਾਂ ਲਵ ਨੂੰ ਤੇ ਯੁਵਰਾਜ ਨੂੰ ਚੜਾਤਾ ਤੇ ਹੁਣ ਚੱਲਦੇ ਆਪਾਂ ਘਰ ਨੂੰ।
ਤੇ ਉਹ ਚੱਲੇ ਸੀ ਕਿਤੇ, ਤੇ ਇੱਧਰ ਫੌਜੀ ਭਾਈ ਇੰਜੋਏ ਕਰ ਰਹੇ ਆ, ਬਾਈ ਇੰਜੋਏ ਕਰ ਰਹੇ ਆ ਤੇ ਆਪਾਂ ਤੁਰੇ ਚੱਲਦੇ ਆ। ਗੱਡੀ ਖੜੀ ਆਪਣੀ ਬਾਹਰ ਤੇ ਮਿਲਦੇ ਆ ਹੁਣ ਆਪਾਂ ਗੱਡੀ ਕੋਲੇ। ਆਪਾਂ ਫਿਰੋਜ਼ਪੁਰ ਸੀਗੇ, ਫਿਰੋਜ਼ਪੁਰੋਂ ਚੜ੍ਹਾਤਾ ਇਹਨਾਂ ਨੂੰ ਤੇ ਮਹਾਰਾਜ ਮਿਹਨਤ ਦਾ ਉਹਨਾਂ ਨੂੰ ਫਲ ਦੇਵੇ ਜਿਹੜੇ ਕੰਮ ਚੱਲੇ ਆ। ਇਹ ਘੈਂਟ ਚੀਜ਼ ਬਣਾਈ ਆ, ਮੰਜੇ ਤੇ ਬੈਠੀਆਂ ਬੀਬੀਆਂ ਬਣਾਈਆਂ ਉਹਨਾਂ ਨੇ, ਕਿੱਡੀਆਂ ਘੈਂਟ ਮੂਰਤੀਆਂ ਬਣਾਈਆਂ ਹੋਈਆਂ। ਫਿਰੋਜ਼ਪੁਰ ਸਟੇਸ਼ਨ ਦਾ ਹਾਲ ਪੱਟ ਪਟਈਆ ਕੀਤਾ ਪਿਆ। ਇੱਥੋਂ ਆਪਾਂ ਨਿਕਲਦੇ ਆਂ, ਉਹਨਾਂ ਨੂੰ ਦਿੱਤਾ ਬਿਠਾ ਤੇ ਇੱਥੋਂ ਨਿਕਲਦੇ ਆਂ। ਹੁਣ ਆਪਾਂ ਚੱਲਦੇ ਆਂ ਆਪਾਂ ਆਪਣੇ ਸ਼ਹਿਰ ਨੂੰ। ਹਮ, ਡੀਜ਼ਲ ਪਵਾ ਲਿਆ ਤੇ ਹੁਣ ਆਪਾਂ ਚੱਲਦੇ ਆਂ ਘਰੇ ਹੀ, ਮਿਲਦੇ ਆਂ ਘਰੇ ਤੁਹਾਨੂੰ। ਜੀ ਆਪਾਂ ਆ ਗਏ ਸੀਗੇ ਅਮ, ਫਿਰੋਜ਼ਪੁਰੋਂ ਜੀਰੇ ਤੇ ਟਾਈਮ ਹੋ ਗਿਆ ਸਾਢੇ ਦਸ ਦਾ ਤੇ ਹੁਣ ਪਹੁੰਚੇ ਆ, ਚੱਲਦੇ ਆ ਘਰੇ। ਤੇ ਇੱਥੇ ਰੁਕਣਾ ਸੀ, ਵੀਰੇ ਨੇ ਥੋੜ੍ਹਾ ਸਮਾਨ ਲੈਣਾ ਸੀ। ਤੇ ਆ ਖੜੀ ਆਪਣੀ ਰਾਣੀ ਸੁੰਦਰਾ ਤੇ ਵੀਰਾ, ਦੋਨੇ ਭਰਾ, ਇਹ ਵੱਡਾ ਭਰਾ, ਅਸੀਂ ਆਏ ਸੀਗੇ ਇਕੱਠੇ ਤੇ ਆ ਗਏ ਤੇ ਲੈਂਦੇ ਆ ਸਮਾਨ ਖਾਣ ਪੀਣ ਨੂੰ। ਆਹ ਲਾਈਟਿੰਗ ਚੈੱਕ ਕਰੋ ਯਾਰ, ਕਿਊਟ ਲੱਗਦੀ ਆ ਨਾ ਫਿਰ। ਤੇ ਸਾਡੇ ਗੱਗੀ ਨੇ ਲਵਾਈਆਂ, ਪੂਰੇ ਸ਼ੌਂਕ ਨਾਲ ਤਿਆਰ ਕੀਤੀ ਆ। ਚਲੋ ਫਿਰ ਚੱਲਦੇ ਆਪਾਂ ਘਰ ਨੂੰ, ਮਿਲਦੇ ਆ ਘਰੇ। ਸੋ ਹਾਂਜੀ ਮਿੱਤਰੋ, ਫਾਈਨਲੀ ਘਰ ਪਹੁੰਚ ਗਏ ਸੀ ਤੇ ਸਵਾ ਗਿਆਰਾਂ ਦਾ ਟਾਈਮ ਹੋ ਗਿਆ ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਆ ਖਤਮ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਸੋ ਬਾਏ।